ਨਹੀਂ। ਪਿੰਡ ਦਾ ਸਰਪੰਚ ਚੁਣਿਆ ਜਾਂਦਾ ਵਾ ਤਾਂ ਲੋਕ ਇਹ ਆਪਦੇ ਗਲੋਂ ਗਲਾਵਾਂ ਦੂਰ ਕਰਕੇ ਇਕੱਲੇ ਸਰਪੰਚ ਗਲ ਪਾ ਦਿੰਦੇ ਆ ਵੀ ਸਰਪੰਚਾ, ਨਸ਼ਾ ਵਿਕਦਾ ਵਾ ਤੇ ਤੂੰ ਪਿੰਡ ਦੇ ਵਿੱਚ ਨਸ਼ਾ ਬੰਦ ਕਰਾ ਦੇ। ਮੈਂ ਗੁਰੂ ਘਰ ਦੀ ਹਾਜ਼ਰੀ 'ਚ ਖੜ੍ਹ ਕੇ ਇਹ ਗੱਲ ਕਹਿਣਾ ਵਾ, ਇਸ ਚੀਜ਼ ਨੂੰ ਚੇਤਾਵਨੀ ਸਮਝਣ ਜਿਹੜੇ ਵੀ, ਉਹਨਾਂ ਨੂੰ ਪਤਾ ਵਾ, ਕੋਈ ਨਾਮ ਲੈਣ ਤੋਂ ਵੱਡੇ ਨਹੀਂ ਹੁੰਦੇ ਕਿ ਕਿਹੜੇ ਨਸ਼ਾ ਵੇਚਦੇ ਆ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਅਸੀਂ ਨਸ਼ਾ ਵੇਚਦੇ ਆ। ਉਹਨਾਂ ਨੂੰ ਇਸ ਗੱਲ ਦਾ ਵੀ ਪਤਾ ਵਾ ਕਿ ਸਾਡੇ ਨਸ਼ੇ ਵੇਚਣ ਨਾਲ ਪਤਾ ਨਹੀਂ ਕਿੰਨੀਆਂ ਕੁੱਖਾਂ ਸੁੰਨੀਆਂ ਹੋਈਆਂ ਨੇ। ਪਰ ਮੈਂ ਪਾਤਸ਼ਾਹ ਜੀ ਤੁਹਾਡੇ ਮੂਹਰੇ ਖੜ੍ਹਾ ਵਾਂ, ਤੁਹਾਡੇ ਤੋਂ ਵੱਡਾ ਨਾ ਤਾਂ ਕੋਈ ਹੈ ਤੇ ਨਾ ਕੋਈ ਹੋਣਾ। ਮੈਂ ਤੁਹਾਡੇ ਚਰਨਾਂ 'ਚ ਇਸ ਗੱਲ ਦੀ ਅਰਦਾਸ ਕਰਦਾ, ਤੁਸੀਂ ਹਾਜ਼ਰ ਨਾਜ਼ਰ ਹੁੰਦੇ ਹੋ, ਤੁਸੀਂ ਹਰੇਕ ਵਾਰ ਸਾਡੀ ਆ ਕੇ ਬਾਂਹ ਫੜਦੇ ਹੋ। ਮੈਂ ਤੁਹਾਡੇ ਚਰਨਾਂ 'ਚ ਇਸ ਗੱਲ ਦੀ ਬੇਨਤੀ ਕਰਦਾ ਵਾਂ, ਜਿਵੇਂ ਅੱਜ ਮੇਰੀ ਭੈਣ ਦੀ ਜੜ ਸੁੱਕੀ ਆ, ਜਿਵੇਂ ਅੱਜ ਮੇਰੀਆਂ ਭੈਣਾਂ ਰੋ ਰਹੀਆਂ, ਜਿਵੇਂ ਸਾਰੀ ਉਮਰ ਉਹਨਾਂ ਨੂੰ ਗੁੱਟ ਨਹੀਂ ਮਿਲਦੇ, ਤੇ ਪਾਤਸ਼ਾਹ ਜੀ ਕਿਰਪਾ ਕਰਿਓ, ਮੈਨੂੰ ਨਹੀਂ ਪਤਾ ਮੈਂ ਗਲਤ ਆ ਜਾਂ ਸਹੀ ਆ, ਤੇ ਜੜ੍ਹਾਂ ਇਹ ਨਸ਼ਾ ਤਸਕਰਾਂ ਦੀਆਂ ਵੀ ਖਤਮ ਕਰ ਦਿਓ। ਤੁਹਾਡੇ ਚਰਨਾਂ 'ਚ ਅਰਦਾਸ ਕਰਦਾ ਵਾਂ। ਜਿਨ੍ਹਾਂ ਨੇ ਸਾਡੇ ਪੁੱਤ ਵਾਰੇ ਆ, ਬਚਣ ਇਹਨਾਂ ਦੇ ਵੀ ਨਾ। ਜਿਨ੍ਹਾਂ ਨੇ ਸਾਡੇ ਸਿਰਾਂ ਦੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਮੈਂ ਤਾਂ ਪਾਤਸ਼ਾਹ ਅਰਦਾਸ ਇਸੇ ਗੱਲ ਦੀ ਕਰਦਾ, ਠੀਕ ਹੈ ਜਨਮ ਮਰਨ ਸਾਡੇ ਬੰਦੇ ਦੇ ਹੱਥ 'ਚ ਨਹੀਂ, ਪਰ ਮੈਂ ਬੇਨਤੀ ਕਰਦਾ, ਅਰਦਾਸ ਕਰਦਾ ਤੇਰੇ ਅੱਗੇ ਵੀ ਇਹ ਨਸ਼ੇ ਤਸਕਰਾਂ ਦੀਆਂ ਵੀ ਤੂੰ ਆਪ ਹੁਕਮ ਕਰਦਾ ਵਾ, ਤੂੰ ਆਪ ਭਾਣੇ ਵਰਤਾਉਣਾ ਵਾ। ਅੱਜ ਅਸੀਂ ਸੰਗਤ ਇੱਥੇ ਬੈਠ ਕੇ ਕਹਿ ਰਹੇ ਕਿ ਪ੍ਰਮਾਤਮਾ ਨੇ ਭਾਈ ਭਾਣਾ ਵਰਤਾਇਆ, ਸਾਨੂੰ ਮੰਨਣਾ ਪੈਣਾ ਵਾ। ਪਰ ਮੈਂ ਚਾਹੁੰਦਾ ਵਾਂ ਭਾਣੇ ਇਹਨਾਂ ਦੇ ਘਰੇ ਵੀ ਵਰਤਣ ਤੇ ਇਹਨਾਂ ਨੂੰ ਪਤਾ ਲੱਗੇ, ਇਹਨਾਂ ਨੂੰ ਪਤਾ ਲੱਗੇ ਕਿ ਭਾਣਾ ਸਹਿਣਾ ਕਿੰਨਾ ਔਖਾ ਹੁੰਦਾ ਵਾ। ਜਿਹੜੇ ਨਸ਼ਾ ਤਸਕਰ, ਜਿਹੜੇ ਵੀ ਨਸ਼ਾ ਤਸਕਰ ਕਿਸੇ ਭੈਣ ਦੀ ਚੁੰਨੀ ਚਿੱਟੀ ਕਰਦੇ ਆ, ਅੱਜ ਸਾਡੇ ਪੰਜਾਬ ਸਰਕਾਰ ਦਾ ਵੀ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਵਾ, ਕੋਈ ਇਹਨੂੰ ਚੰਗਾ ਸਮਝੇ, ਮਾੜਾ ਸਮਝੇ, ਹਰੇਕ ਡਿਪਾਰਟਮੈਂਟ ਦੇ ਵਿੱਚ, ਹਰੇਕ ਵਿਭਾਗ ਦੇ ਵਿੱਚ ਕਾਲੀਆਂ ਭੇਡਾਂ ਹੁੰਦੀਆਂ ਨੇ। ਸਾਡੇ 'ਚ ਵੀ ਬੈਠੇ ਹੋਣਗੇ। ਜੇ ਸਾਡੇ ਵਰਗਾ ਸਰਪੰਚ ਕਹਿੰਦਾ ਬਈ ਨਸ਼ਾ ਖਤਮ ਕਰੀਏ, ਜਿਹੜੇ ਸਾਡੇ ਤੇ ਲੱਗਦੇ ਆ ਚਾਰ ਬੰਦੇ, ਉਹ ਕਹਿੰਦੇ ਸਰਪੰਚ ਕੌਣ ਹੁੰਦਾ ਓਏ, ਨਜਾਇਜ਼ ਕਰਦਾ ਫਿਰਦਾ ਪਿੰਡ 'ਚ। ਪਰ ਮੈਂ ਇੱਕੋ ਗੱਲ ਕਰਦਾ, ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲਿਜਾਣਾ ਚਾਹੁੰਦਾ। ਮੈਂ ਕੋਈ ਭਾਸ਼ਣ ਦੇਣ ਨਹੀਂ ਆਇਆ ਸਿਆਸੀ, ਇਹਨੂੰ ਨਾ ਸਿਆਸੀ ਭਾਸ਼ਣ ਸਮਝੋ, ਮੈਂ ਆਪਣੀ ਦਿਲ ਦੀ ਗੱਲ ਕਰਨ ਆਇਆ ਵਾਂ। ਚਮਕੌਰ ਦੀ ਗੜ੍ਹੀ ਦੀ ਜੰਗ ਛਿੜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਸ਼ਹਾਦਤ ਪਾ ਦਿੰਦੇ ਆ, ਸਾਹਿਬਜ਼ਾਦਾ ਜੁਝਾਰ ਸਿੰਘ ਆਪ ਉੱਠ ਕੇ ਖੜ੍ਹੇ ਹੁੰਦੇ ਆ, ਪਾਤਸ਼ਾਹ ਮੈਨੂੰ ਹੁਕਮ ਬਖਸ਼ਿਓ, ਅੱਜ ਇਹ 10 ਲੱਖ ਦਾ ਮੁਕਾਬਲਾ ਕਰਨ ਵਾਸਤੇ ਮੈਂ ਵੀ ਜਾਣਾ ਚਾਹੁੰਦਾ ਵਾਂ। ਤੇ ਸਾਡੀ ਉਸ ਚਮਕੌਰ ਦੀ ਗੜ੍ਹੀ ਵਿੱਚ 40 ਸਿੰਘਾਂ ਨੇ 10 ਲੱਖ ਮੁਗਲ ਦੀ ਫੌਜ ਦਾ ਮੁਕਾਬਲਾ ਕੀਤਾ।
ਪਰ ਅੱਜ ਇਹ ਦੁਖਾਂਤ ਆ ਕਿ ਅਸੀਂ ਅੱਜ ਦੀ ਘੜੀ 40 ਨਸ਼ਾ ਤਸਕਰਾਂ ਦਾ ਮੁਕਾਬਲਾ ਸਾਰੇ ਪਿੰਡ ਵਾਲੇ ਨਹੀਂ ਕਰ ਸਕਦੇ।